ਕਰਜ਼ੇ ਨਾਲ ਖੁਦਕੁਸ਼ੀਆਂ ਕੀਤੇ ਸਾਡੇ ਕਿਸਾਨ ਵੀਰਾਂ ਦੀਆਂ, ਨਸ਼ੇ ਨਾਲ ਮਰੇ ਨੌਜਵਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦੇ ਇਨਸਾਫ ਦੇ ਲਈ ਅੱਜ ਤੁਸੀਂ ਇੱਥੇ ਪਹੁੰਚੇ ਹੋ। ਕਾਂਗਰਸ ਦੇ ਕੀਤੇ ਝੂਠੇ ਵਾਅਦਿਆਂ ਤੇ ਗੱਪਾਂ ਦੇ ਮੈਨੀਫੈਸਟੋ ਨੂੰ ਲਤਾੜ ਕੇ ਅੱਜ ਤੁਸੀਂ ਪਹੁੰਚੇ ਹੋ। ਆਮ ਆਦਮੀ ਪਾਰਟੀ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਹੰਕਾਰ ਦਾ ਕਿਲਾ ਢਾਹ ਕੇ ਅੱਜ ਤੁਸੀਂ ਇੱਥੇ ਪਹੁੰਚੇ ਹੋ। ਸੋ ਤੁਹਾਡੇ ਜਜ਼ਬੇ ਨੂੰ, ਤੁਹਾਡੀ ਦਲੇਰੀ ਨੂੰ, ਤੁਹਾਡੀ ਨਿਡਰਤਾ ਨੂੰ ਮੈਂ ਸਿਰ ਝੁਕਾ ਕੇ ਸਲਾਮ ਕਰਦੀ ਹਾਂ, ਕਿਉਂਕਿ ਆਪਣੇ ਘਰ ਦੇ ਲਈ, ਆਪਣੇ ਪਰਿਵਾਰ ਦੇ ਲਈ ਤਾਂ ਹਰ ਕੋਈ ਲੜਦਾ, ਪਰ ਤੁਸੀਂ ਉਹ ਲੋਕ ਹੋ ਜੋ ਪੰਜਾਬ ਦੇ ਹੱਕਾਂ ਦੇ ਲਈ ਲੜ ਰਹੇ ਹੋ। ਤੇ ਸਾਡੇ ਵਿਦੇਸ਼ਾਂ ਦੇ ਵਿੱਚ ਬੈਠੇ ਲੱਖਾਂ NRI ਵੀਰ ਇਸ ਇਨਸਾਫ ਮਾਰਚ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਤੇ ਇੱਕ ਮੇਰਾ ਵੀਰ ਦਵਿੰਦਰ ਸਿੰਘ ਬਿਲਾ, ਜੋ ਕਿ 8 ਦਿਨਾਂ ਤੋਂ ਖਹਿਰਾ ਸਾਹਿਬ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਦੇ ਰਿਹਾ। ਸੋ ਤੁਹਾਡੇ ਸਾਰਿਆਂ ਲਈ ਦੋ ਕੁ ਲਾਈਨਾਂ ਬੋਲਣ ਜਾ ਰਹੀ ਹਾਂ। ਮੰਨਿਆ ਕਿ ਕੋਈ ਬੱਦਲੀ ਧੁੱਪਾਂ ਰੋਕ ਵੀ ਲੈਂਦੀ ਏ, ਉਹ ਚਾਨਣ ਦੇ ਫੰਬਿਆਂ ਤਾਈਂ ਸੋਖ ਵੀ ਲੈਂਦੀ ਏ, ਪਰ ਨੂਰ ਦੇ ਜਾਏ ਕੰਨ ਗੁਲਾਮੀ ਗਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੋ ਇਸ ਵਕਤ ਜਿਹੜੇ ਵੀ ਮੇਰੇ ਵੀਰ ਮੈਨੂੰ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਰਾਹੀਂ ਸੁਣ ਰਹੇ ਨੇ, ਉਹਨਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਤੁਸੀਂ ਸਾਰੇ ਆ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦਾ ਸਾਥ ਦਿਓ, ਕਿਉਂਕਿ ਜੋ ਇਹਨਾਂ ਨੇ ਪੰਜਾਬੀ ਏਕਤਾ ਦਾ ਨਾਅਰਾ ਦਿੱਤਾ ਹੈ, ਉਹਦਾ ਮਤਲਬ ਹੈ ਕਿ ਆਪਾਂ ਸਾਰੇ ਊਚ ਨੀਚ, ਜਾਤ ਪਾਤ, ਧਰਮ, ਰੰਗ, ਨਸਲ ਦੇ ਭੇਦਭਾਵ ਤੋਂ ਉੱਪਰ ਉੱਠ ਕੇ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਨੌਜਵਾਨਾਂ ਦੇ ਹੱਕਾਂ ਦੀ ਗੱਲ ਕਰੀਏ, ਕਿਸਾਨਾਂ ਦੇ ਹੱਕਾਂ ਦੀ ਗੱਲ ਕਰੀਏ, ਬੇਰੁਜ਼ਗਾਰਾਂ ਦੇ ਹੱਕਾਂ ਦੀ ਗੱਲ ਕਰੀਏ, ਮੁਲਾਜ਼ਮਾਂ ਦੇ ਹੱਕਾਂ ਦੀ ਗੱਲ ਕਰੀਏ, ਔਰਤਾਂ ਦੇ ਹੱਕਾਂ ਦੀ ਗੱਲ ਕਰੀਏ ਤੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰੀਏ, ਜਿਨ੍ਹਾਂ ਦੇ ਘਰਾਂ ਵਿੱਚ ਅੱਜ ਦੋ ਵਕਤ ਦੀ ਰੋਟੀ ਪੱਕਣੀ ਔਖੀ ਹੋ ਚੁੱਕੀ ਹੈ। ਜੇਕਰ ਅਸੀਂ ਹਜੇ ਵੀ ਆਵਾਜ਼ ਬੁਲੰਦ ਨਾ ਕੀਤੀ ਤਾਂ ਜਿਹੜੇ ਅੱਜ ਬਿਜਲੀ ਦੇ ਰੇਟ 8-10 ਰੁਪਏ ਯੂਨਿਟ ਆ, ਉਹ 12 ਤੋਂ 14 ਰੁਪਏ ਯੂਨਿਟ ਹੋ ਜਾਣਗੇ ਤੇ ਸਾਨੂੰ ਪਤਾ ਵੀ ਨਹੀਂ ਲੱਗਣਾ। ਇਹਨਾਂ ਬਿਜਲੀ ਦੇ ਰੇਟਾਂ ਨੇ ਅੱਜ ਪੰਜਾਬ ਦੇ ਲੋਕਾਂ ਦੇ ਜਿਸਮ ਨੂੰ ਛਿੱਲ ਕੇ ਰੱਖਤਾ। ਸੋ ਸਾਡਾ ਸਾਥ ਬਣਦਾ ਕਿ ਆਪਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦਾ ਸਾਥ ਦਈਏ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੂੰ ਦਬਾਉਣ ਦੇ ਲਈ ਅਕਾਲੀ ਦਲ ਦਾ ਜ਼ੋਰ ਲੱਗਿਆ ਪਿਆ, ਕਾਂਗਰਸ ਦਾ ਜ਼ੋਰ ਲੱਗਿਆ ਪਿਆ, ਇੱਥੋਂ ਤੱਕ ਕਿ ਸਾਡੇ ਆਪਣਿਆਂ ਦਾ ਜ਼ੋਰ ਲੱਗਿਆ ਪਿਆ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੀ ਆਵਾਜ਼ ਨੂੰ ਹੋਰ ਜ਼ਿਆਦਾ ਬੁਲੰਦ ਕਰੀਏ। ਸਾਨੂੰ ਅਜਿਹੀ ਸ਼ਖਸੀਅਤ ਨੂੰ ਗਵਾਉਣਾ ਨਹੀਂ ਚਾਹੀਦਾ ਜੋ ਪੰਜਾਬ ਦੇ ਲੋਕਾਂ ਦੀ ਗੱਲ ਕਰੇ, ਪੰਜਾਬ ਦੇ ਹੱਕਾਂ ਦੀ ਗੱਲ ਕਰੇ। ਸਾਡੇ ਕੋਲ ਬਹੁਤ ਘੱਟ ਲੀਡਰ ਨੇ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ। ਸਰਦਾਰ ਸਿਮਰਜੀਤ ਸਿੰਘ ਬੈਂਸ ਜੀ, ਧਰਮਵੀਰ ਗਾਂਧੀ ਜੀ, ਬਲਵਿੰਦਰ ਸਿੰਘ ਬੈਂਸ ਜੀ ਤੇ ਸਾਡੇ 8 ਸਤਿਕਾਰਯੋਗ MLA ਸਾਹਿਬਾਨ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦਈਏ ਤੇ ਸਾਡੇ ਪੰਜਾਬ ਨੂੰ ਖੁਸ਼ਹਾਲੀ ਦੇ ਵੱਲ, ਤਰੱਕੀ ਦੇ ਵੱਲ ਲੈ ਕੇ ਜਾਈਏ। ਤੇ ਮੈਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦੀ ਆਵਾਮ ਤੁਹਾਡੇ ਨਾਲ ਹੈ। ਪੰਜਾਬ ਦੇ ਲੋਕ ਉੱਠਣਗੇ, ਜਾਗਣਗੇ, ਲੜਨਗੇ ਤੇ ਇੱਕ ਦਿਨ ਜਿੱਤਣਗੇ ਵੀ ਜ਼ਰੂਰ। ਸੋ ਅਖੀਰ ਦੇ ਵਿੱਚ ਦੋ ਹੀ ਲਾਈਨਾਂ ਬੋਲਣ ਜਾ ਰਹੀ ਹਾਂ। ਆਜ਼ਾਦ ਫਿਜ਼ਾ ਵੀ ਦੇਖੇਗਾ ਪੰਜਾਬ ਇੱਕ ਦਿਨ, ਆਜ਼ਾਦ ਫਿਜ਼ਾ ਵੀ ਵੇਖੇਗਾ ਪੰਜਾਬ ਇੱਕ ਦਿਨ, ਜਦ ਅਨਪੜ੍ਹਤਾ ਦੇ ਟੋਲੇ ਘੱਟ ਹੋਣੇ। ਮੇਰੇ ਦੋਸਤੋ, ਕਫਨ ਬੰਨ੍ਹ ਲਓ ਸਿਰ ਤੇ, ਰੱਸੇ ਫੇਰ ਗੁਲਾਮੀ ਦੇ ਕੱਟ ਹੋਣੇ। ਹਿੰਮਤ ਕਰੀਏ ਤਾਂ ਰੱਬ ਵੀ ਸਾਥ ਦਿੰਦਾ, ਰੱਬ ਮਿਲਦਾ ਨਹੀਂ ਮੋਤੀਆਂ ਦੀ ਫੇਰ ਮਾਲਾ। ਮੇਰੇ ਸਾਥੀਓ, ਕਾਲੇ ਬੱਦਲਾਂ ਨੂੰ ਪਾਸੇ ਕਰਕੇ ਹੁਣ ਦਿਨ ਚੜ੍ਹਦਾ ਦੇਖਣਾ ਇਨਕਲਾਬ ਵਾਲਾ, ਹੁਣ ਦਿਨ ਚੜ੍ਹਦਾ ਵੇਖਣਾ ਇਨਕਲਾਬ ਵਾਲਾ। ਸੋ ਦੋ ਚਾਰ ਨਾਰੇ ਲਾਵਾਂਗੇ, ਸਾਰੇ ਵੀਰਾਂ ਨੇ ਹੱਥ ਉੱਚੇ ਚੱਕ ਕੇ ਜ਼ਰੂਰ ਸਾਥ ਦੇਣਾ ਹੈ। ਪੰਜਾਬੀ ਏਕਤਾ, ਪੰਜਾਬੀ ਏਕਤਾ, ਇਨਕਲਾਬ, ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।